ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਮੈਂ ਤੁਹਾਡੇ ਆਪਣੇ YouTube channel P B ਸਤੱਤਰ STUDY POINT ਤੇ, ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਭੂਗੋਲ ਦੇ ਨਾਲ Punjab Gk ਦੇ ਨਾਲ ਰਿਲੇਟਡ ਮੋਸਟ ਇੰਪੋਰਟੈਂਟ M C Q ਦੀ ਕਲਾਸ ਨੰਬਰ ਦੋ। ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਪੰਜ ਸੌ M C Q ਦੀ ਕਲਾਸ ਪਾਰਟ ਸ਼ੁਰੂ ਕੀਤੇ ਹੋਏ ਹਨ ਜੀ। ਹਰੇਕ ਕਲਾਸ ਦੇ ਵੀਹ ਤੋਂ ਪੱਚੀ M C Q cover ਕਰਾਂਗੇ ਜਿਹੜੇ ਕਿ ਮੋਸਟ ਇੰਪੋਰਟੈਂਟ ਹੋਣਗੇ। ਸੋ ਜ਼ਿਆਦਾ ਦੇਰ ਨਾ ਲਾਉਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ, ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੇ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਚੋਏ ਮੁੱਖ ਤੌਰ ਤੇ ਹੇਠਾਂ ਦਿੱਤੇ ਕਿਹੜੇ ਜ਼ਿਲ੍ਹਿਆਂ ਵਿੱਚ ਪਾਏ ਜਾਂਦੇ ਹਨ? ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਚੋਏ ਹੁੰਦੇ ਕੀ ਹਨ। ਚੋਏ ਚੋਏ ਉਹ ਹੁੰਦੇ ਹਨ ਜਿੱਥੇ ਛੋਟੇ ਛੋਟੇ ਨਾਲੇ ਹੁੰਦੇ ਹਨ। ਪਹਾੜੀ ਇਲਾਕੇ ਵਿੱਚ ਛੋਟੇ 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 ਜਿਹੜੇ ਨਾਲੇ ਹੁੰਦੇ ਹਨ, ਨਿੱਕੇ ਨਿੱਕੇ ਨਹਿਰਾਂ ਹੁੰਦੀਆਂ ਹਨ, ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? ਚੋਏ। ਲੱਗ ਗਈ ਸਮਝ ਦੋਸਤੋ? ਚੋਏ ਮੁੱਖ ਤੌਰ ਤੇ ਹੇਠਾਂ ਦਿੱਤੇ ਕਿਹੜੇ ਜ਼ਿਲ੍ਹਿਆਂ ਵਿੱਚ ਪਾਏ ਜਾਂਦੇ ਹਨ? ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਹੁਸ਼ਿਆਰਪੁਰ, ਐਸ ਬੀ ਐਸ ਨਗਰ, ਰੂਪਨਗਰ, ਉਪਰੋਕਤ ਸਾਰੇ। ਬਿਲਕੁਲ ਰਾਈਟ ਆਨਸਰ ਇਸ ਦਾ ਹੋ ਜਾਏਗਾ ਸੱਸਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਹਿਰ ਬਿਆਸ ਦਰਿਆ ਦੇ ਕੰਢੇ ਵਸਿਆ ਹੋਇਆ ਹੈ? ਹਾਂਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਦਰ- ਕਿਹੜਾ ਸ਼ਹਿਰ ਬਿਆਸ ਦਰਿਆ ਦੇ ਕੰਢੇ ਵਸਿਆ ਹੋਇਆ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਾਂਜੀ, ਦਸੂਹਾ ਤੇ ਮੁਕੇਰੀਆਂ, ਢਿਲਵਾਂ ਤੇ ਕਪੂਰਥਲਾ, ਗੋਇੰਦਵਾਲ ਸਾਹਿਬ ਤੇ ਸ਼੍ਰੀ ਹਰਗੋਬਿੰਦਪੁਰ, ਸੁਲਤਾਨਪੁਰ ਲੋਧੀ ਅਤੇ ਤਰਨਤਾਰਨ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਗੋਇੰਦਵਾਲ ਸਾਹਿਬ ਤੇ ਸ਼੍ਰੀ ਹਰਗੋਬਿੰਦਪੁਰ, ਜੋ ਬਿਆਸ ਦਰਿਆ ਦੇ ਕੰਢੇ ਤੇ ਵਸਿਆ ਹੋਇਆ ਹੈ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸਿਰਮੌਰ ਜ਼ਿਲ੍ਹੇ ਵਿੱਚ ਹੇਠਲੇ ਹਿਮਾਲਿਆ ਤੋਂ ਹੇਠ ਲਿਖੀਆਂ ਮੌਸਮੀ ਧਾਰਾਵਾਂ ਵਿੱਚੋਂ ਕਿਹੜੀ ਨਦੀ ਨਿਕਲਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, ਪਹਿਲੀ ਹੈ ਕਾਲੀ ਬੰਗਾ, ਘੱਗਰ, ਚਿੱਟੀ ਬੰਗਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਘੱਗਰ। ਘੱਗਰ।
ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕਾਲੀ ਬੇਈ ਕਿਸ ਦਰਿਆ ਦੀ ਮੁੱਖ ਸਹਾਇਕ ਨਦੀ ਹੈ? ਕਾਲੀ ਬੇਈ ਕਿਸ ਦਰਿਆ ਦੀ ਮੁੱਖ ਸਹਾਇਕ ਨਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਜੀ, ਪਹਿਲੀ ਹੈ ਬਿਆਸ, ਘੱਗਰ, ਰਾਵੀ ਅਤੇ ਸਤਲੁਜ। ਹਾਂਜੀ, ਇਸ ਦਾ ਸੋ ਸਹੀ ਆਨਸਰ ਹੈ ਜੀ ਉਹ ਹੈ ਬਿਆਸ, ਬਿਆਸ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹੇਠ ਲਿਖੀਆਂ ਨਦੀਆਂ ਵਿੱਚੋਂ ਕਿਹੜੀ ਨਦੀ ਪਟਿਆਲਾ ਅਤੇ ਸੰਗਰੂਰ ਜ਼ਿਲ੍ਹਾ ਨੂੰ ਸਿੰਜਦੀ ਹੈ? ਹੇਠ ਲਿਖੀਆਂ ਨਦੀਆਂ ਵਿੱਚੋਂ ਕਿਹੜੀ ਨਦੀ ਪਟਿਆਲਾ ਅਤੇ ਸੰਗਰੂਰ ਜ਼ਿਲ੍ਹਾ ਨੂੰ ਸਿੰਜਦੀ ਹੈ? ਤਾਂ ਜਮਨਾ, ਘੱਗਰ, ਸਤਲੁਜ ਜਾਂ ਬਿਆਸ। ਇਸ ਦਾ ਜੋ ਰਾਈਟ ਆਨਸਰ ਹੈ ਜੀ, ਹਾਂਜੀ, ਉਹ ਹੈ ਘੱਗਰ, ਘੱਗਰ। ਠੀਕ ਹੈ ਦੋਸਤੋ, ਘੱਗਰ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਪੰਜਾਬ ਭਾਰਤ ਦੇ ਖੇਤਰਫਲ ਦਾ ਕਿੰਨਾ ਫੀਸਦੀ ਹਿੱਸਾ ਬਣਦਾ ਹੈ? ਪੰਜਾਬ ਦਾ ਪੰਜਾਬ ਭਾਰਤ ਦੇ ਖੇਤਰਫਲ ਦਾ ਕਿੰਨਾ ਫੀਸਦੀ ਹਿੱਸਾ ਬਣਦਾ ਹੈ? ਇੱਕ ਪੁਆਇੰਟ ਛੇ, ਦੋ ਪੁਆਇੰਟ ਪੰਜ, ਤਿੰਨ ਪੁਆਇੰਟ ਪੰਜ ਜਾਂ ਦੋ ਪੁਆਇੰਟ ਦੋ? ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੋ ਹੈ ਇੱਕ ਪੁਆਇੰਟ ਛੇ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਪੰਜਾਬ ਦੇ ਉੱਤਰ ਪੂਰਬ ਵਿੱਚ ਹੇਠ ਲਿਖੀਆਂ ਰਾਜਾਂ ਵਿੱਚੋਂ ਕਿਹੜਾ ਰਾਜ ਹੈ? ਪੰਜਾਬ ਦੇ ਉੱਤਰ ਪੂਰਬ ਵਿੱਚ ਹੇਠ ਲਿਖੀਆਂ ਰਾਜਾਂ ਵਿੱਚੋਂ ਕਿਹੜਾ ਰਾਜ ਹੈ? ਆਪਸ਼ਨ ਤੁਹਾਡੇ ਸਾਹਮਣੇ ਜੀ, ਪਹਿਲੀ ਹੈ ਜੰਮਣਾ ਅਤੇ ਕਸ਼ਮੀਰ, ਦੂਸਰੀ ਹੈ ਹਿਮਾਚਲ ਪ੍ਰਦੇਸ਼, ਤੀਸਰੀ ਹੈ ਹਰਿਆਣਾ ਅਤੇ ਚੌਥੀ ਹੈ ਰਾਜਸਥਾਨ। ਤਾਂ ਇਸ ਦਾ ਜੋ ਰਾਈਟ ਆਨਸਰ ਬਣੇਗਾ ਜੋ ਹੈ ਹਿਮਾਚਲ ਪ੍ਰਦੇਸ਼। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹੇਠ ਦਿੱਤੇ ਰਾਜਾਂ, ਕੇਂਦਰਾਂ ਸ਼ਾਸਿਤ ਪ੍ਰਦੇਸ਼ ਵਿੱਚੋਂ ਕਿਸ ਦੀ ਪੰਜਾਬ ਨਾਲ ਸਰਹੱਦ ਨਹੀਂ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਜੀ, ਹਰਿਆਣਾ, ਜਮਨਾ ਅਤੇ ਕਸ਼ਮੀਰ, ਹਿਮਾਚਲ ਪ੍ਰਦੇਸ਼ ਜਾਂ ਉੱਤਰ ਪ੍ਰਦੇਸ਼। ਹਾਂਜੀ, ਤਾਂ ਇਸ ਦਾ ਸਹੀ ਆਨਸਰ ਹੈ ਜੀ ਉੱਤਰ ਪ੍ਰਦੇਸ਼।
ਉੱਤਰ ਪ੍ਰਦੇਸ਼। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਦੀ ਸਰਹੱਦ ਹੇਠ ਲਿਖਿਆਂ ਵਿੱਚੋਂ ਕਿਸ ਨਾਲ ਮਿਲਦੀ ਹੈ? ਪੰਜਾਬ ਦੀ ਸਰਹੱਦ ਹੇਠ ਲਿਖਿਆਂ ਵਿੱਚੋਂ ਕਿਸ ਨਾਲ ਮਿਲਦੀ ਹੈ? ਚਾਈਨਾ ਨਾਲ, ਪਾਕਿਸਤਾਨ ਨਾਲ, ਨੇਪਾਲ ਨਾਲ ਜਾਂ ਅਫਗਾਨਿਸਤਾਨ ਨਾਲ? ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਪਾਕਿਸਤਾਨ ਨਾਲ। ਪਾਕਿਸਤਾਨ ਨਾਲ ਕਿਹੜੇ ਕਿਹੜੇ ਜ਼ਿਲ੍ਹੇ ਲੱਗਦੇ ਹਨ? ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਅਤੇ ਫਾਜ਼ਿਲਕਾ, ਛੇ ਜ਼ਿਲ੍ਹੇ ਲੱਗਦੇ ਹਨ ਜੀ ਨਾ। ਠੀਕ ਹੈ ਦੋਸਤੋ, ਲੱਗੀ ਸਮਝ? ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜ ਦੱਖਣ ਵਿੱਚ ਪੰਜਾਬ ਦੀ ਸਰਹੱਦ ਨਾਲ ਲੱਗਦਾ ਹੈ? ਦੱਖਣ ਵਿੱਚ ਪੰਜਾਬ ਦੀ ਸਰਹੱਦ ਨਾਲ ਲੱਗਦਾ ਹੈ। ਤਾਂ ਆਪਸ਼ਨ ਤੁਹਾਡੇ ਸਾਹਮਣੇ ਜੀ, ਪਹਿਲੀ ਹੈ ਰਾਜਸਥਾਨ, ਹਰਿਆਣਾ, ਹਿਮਾਚਲ ਪ੍ਰਦੇਸ਼ ਜਾਂ ਉੱਪਰਲੇ ਦੋਨੋਂ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਰਾਜਸਥਾਨ ਤੇ ਹਰਿਆਣਾ, ਇਹ ਦੋਨੋਂ ਬਿਲਕੁਲ ਰਾਈਟ ਆਨਸਰ ਹਨ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਦੇ ਹੜ੍ਹ ਮੈਦਾਨਾਂ ਦਾ ਸਥਾਨਕ ਨਾਮ ਕੀ ਹੈ? ਪੰਜਾਬ ਦੇ ਹੜ੍ਹ ਮੈਦਾਨਾਂ ਦਾ ਸਥਾਨਕ ਨਾਮ ਕੀ ਹੈ? ਦੋਸਤੋ, ਜੇਕਰ ਹਾਲੇ ਤੱਕ ਵੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਦੋਸਤੋ, ਬਹੁਤ ਮਿਹਨਤ ਲੱਗਦੀ ਹੈ, ਸੋ ਪਲੀਜ਼। ਪੰਜਾਬ ਦੇ ਹੜ੍ਹ ਮੈਦਾਨਾਂ ਦਾ ਸਥਾਨਕ ਨਾਮ ਕੀ ਹੈ? ਕੰਡੀ, ਮੰਡ, ਨੀਲੀ ਜਾਂ ਬਿੱਟ? ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਬਿੱਟ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸਰਹੰਦ ਨਹਿਰ ਦਾ ਉਦਘਾਟਨ ਕਦੋਂ ਹੋਇਆ? ਅਠਾਰਾਂ ਸੌ ਅਠਾਈ ਚ, ਉੱਨੀ ਸੌ ਅਠਤਾਲੀ ਚ, ਅਠਾਰਾਂ ਸੌ ਬਿਆਸੀ ਚ ਜਾਂ ਉੱਨੀ ਸੌ ਬਵੰਜਾ ਚ? ਤੇ ਆਪਾਂ ਸਾਰਿਆਂ ਨੂੰ ਪਤਾ ਹੈ ਜੀ ਅਠਾਰਾਂ ਸੌ ਬਿਆਸੀ ਚ। ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਅਠਾਰਾਂ ਸੌ ਬਿਆਸੀ। ਰਾਈਟ ਦੋਸਤੋ, ਫਿਰ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਦੇ ਕੁੱਲ ਰਕਬੇ ਵਿੱਚੋਂ ਲਗਭਗ ਕਿੰਨਾ ਹਿੱਸਾ ਨਹਿਰੀ ਸਿੰਚਾਈ ਅਧੀਨ ਹੈ? ਹਾਂਜੀ, ਪੰਜਾਬ ਦੇ ਕੁੱਲ ਰਕਬੇ ਵਿੱਚੋਂ ਲਗਭਗ ਕਿੰਨਾ ਹਿੱਸਾ ਨਹਿਰੀ ਸਿੰਚਾਈ ਅਧੀਨ ਹੈ? ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਸਤਾਈ ਪਰਸੈਂਟ।
ਕਿਉਂਕਿ ਜਿਹੜਾ ਨੇੜੇ ਲੱਗਦਾ ਉਹ ਦੱਸਣਾ ਆਪਾਂ। ਵੈਸੇ ਜਿਹੜਾ ਜੇਕਰ ਛੱਬੀ ਪੁਆਇੰਟ ਚਾਰ ਵੀ ਹੈ, ਪਰ ਇਹਦੇ ਨਾਲ ਵਿੱਚ ਕੋਈ ਵੀ ਛੱਬੀ ਪੁਆਇੰਟ ਚਾਰ ਦੀ ਆਪਸ਼ਨ ਨਹੀਂ ਹੈਗੀ, ਤਾਂ ਫਿਰ ਆਪਾਂ ਜਿਹੜਾ ਨੇੜੇ ਆ ਉਹ ਆਪਾਂ ਚੋਇਸ ਕਰਾਂਗੇ ਸਤਾਈ ਪਰਸੈਂਟ। ਰਾਈਟ ਦੋਸਤੋ, ਛੱਬੀ ਪੁਆਇੰਟ ਚਾਰ ਕਿਹਾ ਵੀਰੇ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਭਾਰਤ ਵਿੱਚ ਸਭ ਤੋਂ ਵੱਡੀ ਸਿੰਚਾਈ ਨਹਿਰ ਕਿਹੜੀ ਹੈ? ਭਾਰਤ ਦੀ ਸਭ ਤੋਂ ਵੱਡੀ ਸਿੰਚਾਈ ਨਹਿਰ ਨਹਿਰ ਕਿਹੜੀ ਹੈ? ਹਾਂਜੀ, ਜਮਨਾ, ਇੰਦਰਾ ਗਾਂਧੀ, ਸਰਹੰਦ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਇੰਦਰਾ ਗਾਂਧੀ, ਇੰਦਰਾ ਗਾਂਧੀ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਹੇਠ ਲਿਖਿਆ ਨਹਿਰਾਂ ਵਿੱਚੋਂ ਕਿਹੜੀ ਨਹਿਰ ਹਰੀਕੇ ਬੈਰਾਜ ਤੋਂ ਨਿਕਲਦੀ ਹੈ? ਹੇਠ ਲਿਖਿਆ ਨਹਿਰਾਂ ਵਿੱਚੋਂ ਕਿਹੜੀ ਨਹਿਰ ਹਰੀਕੇ ਬੈਰਾਜ ਤੋਂ ਨਿਕਲਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, ਪਹਿਲੀ ਹੈ ਰਾਜਸਥਾਨ, ਫਿਰੋਜ਼ਪੁਰ, ਮਖੂ ਜਾਂ ਉਪਰੋਕਤ ਸਾਰੇ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਉਪਰੋਕਤ ਸਾਰੇ। ਠੀਕ ਹੈ ਦੋਸਤੋ, ਫਿਰ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਭਾਖੜਾ ਮੇਨ ਨਹਿਰ ਕਿੱਥੋਂ ਸ਼ੁਰੂ ਹੁੰਦੀ ਹੈ? ਭਾਖੜਾ ਮੇਨ ਨਹਿਰ ਕਿੱਥੋਂ ਸ਼ੁਰੂ ਹੁੰਦੀ ਹੈ? ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਨੰਗਲ ਤੋਂ, ਨੰਗਲ। ਠੀਕ ਹੈ ਦੋਸਤੋ, ਫਿਰ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸਰਹੰਦ ਨਹਿਰ ਸਤਲੁਜ ਦਰਿਆ ਤੋਂ ਕਿੱਥੋਂ ਨਿਕਲਦੀ ਹੈ? ਸਰਹੰਦ ਨਹਿਰ ਸਤਲੁਜ ਦਰਿਆ ਤੋਂ ਕਿੱਥੋਂ ਨਿਕਲਦੀ ਹੈ? ਰਾਈਟ ਆਨਸਰ ਇਸ ਦਾ ਹੋਏਗਾ ਜੀ ਰੂਪਨਗਰ, ਰੂਪਨਗਰ, ਰੋਪੜ ਜਿਹਨੂੰ ਕਹਿੰਦੇ ਆ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਅੱਪਰ ਬਾਰੀ ਦੁਆਬ ਨਹਿਰ ਹੇਠ ਲਿਖੇ ਵਿੱਚੋਂ ਕਿਸ ਦਰਿਆ ਵਿੱਚੋਂ ਕੱਢੀ ਗਈ ਹੈ? ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਰਾਵੀ, ਰਾਵੀ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ, ਇਹਨਾਂ ਵਿੱਚੋਂ ਕਿਹੜੀ ਪੰਜਾਬ ਦੀ ਮੁੱਖ ਨਹਿਰ ਨਹੀਂ ਹੈ? ਇਹਨਾਂ ਵਿੱਚੋਂ ਕਿਹੜੀ ਪੰਜਾਬ ਦੀ ਮੁੱਖ ਨਹਿਰ ਨਹੀਂ ਹੈ? ਰਾਈਟ ਆਨਸਰ ਹੋਏਗਾ ਇੰਦਰਾ ਗਾਂਧੀ, ਇੰਦਰਾ ਗਾਂਧੀ। ਠੀਕ ਹੈ ਦੋਸਤੋ, ਨੈਕਸਟ, ਪੰਜਾਬ ਦੀ ਸਭ ਤੋਂ ਲੰਬੀ ਨਹਿਰ ਕਿਹੜੀ ਹੈ? ਪੰਜਾਬ ਦੀ ਕਿਹਾ ਉਹਨੇ, ਸਭ ਤੋਂ ਲੰਬੀ ਨਹਿਰ ਕਿਹੜੀ ਹੈ? ਇਸ ਦਾ ਜੋ ਸਹੀ ਆਨਸਰ ਹੈ ਜੋ ਹੈ ਸਰਹੰਦ ਨਹਿਰ, ਸਰਹੰਦ ਨਹਿਰ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, ਤੇ ਜੇਕਰ ਤੁਸੀਂ ਪਹਿਲੀ ਵਾਰੀ ਸਾਡੇ ਚੈਨਲ ਤੇ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੇ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਮਿਲ ਸਕੇ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ, ਨੈਕਸਟ ਅਪਡੇਟ ਵਿੱਚ। Thank you very much.